ਅੱਜ ਹੀ ਕਿੱਕਲੀ ਤਿਆਰ ਕਰੀ ਹੈ ਇੱਕ, ਸੁਣਿਓ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਕਿਸਾਨ ਵੀਰ ਦੀ, ਸਮਝ ਕੋਈ ਆਵੇ ਨਾ, ਵੋਟ ਦੀ ਕੰਨੀ ਕੋਈ ਦਿਖਾਵੇ ਨਾ, ਕਹੇ ਤੇ ਵੀ ਮੱਖੀ ਬੈਠੇ ਨਾ ਪਿੰਡੇ ਤੇ, ਕਹੇ ਤੇ ਵੀ ਮੱਖੀ ਬੈਠੀ ਨਾ ਪਿੰਡੇ ਤੇ, ਵੋਟ ਭਾਲਦੇ ਆ Bathinda ਏ ਤੇ। ਕੰਮ ਕੀਤੇ ਸੁਖਬੀਰ ਦੇ, ਕਾਲਜਾ ਭਗਵੰਤ ਦਾ ਚੀਰ ਦੇ, ਰਿਸ਼ਵਤ ਹੋਈ ਮਹਿੰਗੀ ਐ, ਬੰਦੇ ਰੱਖੇ ਨੇ ਉਹਨਾਂ ਥਰੂ ਦੇਣੀ ਪੈਂਦੀ ਐ। ਕੱਸੀਆਂ 'ਚ ਪਾਣੀ ਨਹੀਂ, ਬੈਠੇ ਭੁੱਖੇ ਤਿਹਾਏ ਨਿਆਣੇ ਨਹੀਂ, ਨੌਕਰੀਆਂ ਦੇ ਭੁਲੇਖਿਆਂ ਵਾਲੀ ਬੜੀ ਲੰਮੀ ਕਹਾਣੀ ਨੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਗੱਪ ਲੰਮੇ ਲੰਮੇ ਸੁਣਾਉਂਦੇ ਸੀ, ਉਹ ਤੋਂ ਬਾਅਦ ਤਾਂ ਫਿਰ ਸਮਝੀ ਨਾ ਸੋਚੀ ਐ, ਪੰਜਾਬ ਸਿਆਂ ਤੇਰੀ ਫੱਟੀ ਕੇਜਰੀਵਾਲ ਸਾਹਿਬ ਨਾਲ ਰਲ ਕੇ ਪੋਚੀ ਐ। ਏਮਜ ਬਣਾਤਾ ਹੁਣ ਸੁੱਕਦਾ ਨਹੀਂ ਖੂਨ ਵੇ ਕਿਸੇ ਮਾਈ ਭਾਈ ਦਾ, ਬੜੀ ਮੌਜ ਲੁੱਟਦੇ ਹੋ, ਬਹੁਤ ਚਿਰ ਹੋ ਗਿਆ ਤੈਨੂੰ ਘੁੱਗੀ ਗੱਲਾਂ ਨਾਲ ਕੁੱਟਦੇ ਨੂੰ, ਪਰ ਹੁਣ ਲੋਕ ਜਾਗ ਗਏ ਆ ਤੇ ਇਹ ਬਹੁਤੀ ਦੇਰ ਨਹੀਂ ਲਾਉਂਦੇ ਜੜ ਧੋਖੇਬਾਜ਼ ਦੀ ਪੁੱਟਣੇ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, Bhagwant Mann ਸਾਹਿਬ ਕੱਲ ਕਿੱਕਲੀ ਸੁਣਾ ਕੇ ਗਏ ਆ Bathinda ਏ, ਤੇ ਵੈਸੇ ਤਾਂ ਮੁੱਦਿਆਂ ਤੇ ਗੱਲ ਕਰਨਾ ਜ਼ਰੂਰੀ ਆ ਕਿਉਂਕਿ ਪੰਜਾਬ ਦੇ ਮੁੱਦੇ ਹੀ ਇੰਨੇ ਪਏ ਆ ਵੀ ਕਿੱਕਲੀਆਂ ਵਾਸਤੇ ਥਾਂ ਹੀ ਹੈ ਨਹੀਂ, ਪਰ ਫਿਰ ਵੀ ਚਲੋ ਸਾਡੇ ਵੀ ਲੀਡਰ ਨੇ, ਅਸੀਂ ਇਮੋਸ਼ਨਲੀ ਅਟੈਚ ਆ ਉਹਨਾਂ ਨਾਲ ਤੇ ਇਹਦਾ ਜਵਾਬ ਦੇਣਾ ਬਣਦਾ। ਸੋ ਅੱਜ ਹੀ ਕਿੱਕਲੀ ਤਿਆਰ ਕਰੀ ਹੈ ਇੱਕ, ਸੁਣਿਓ।